ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਸਵੇਂ ਪਾਤਸ਼ਾਹ ਆਪਣੇ ਤਖਤ ਤੇ ਬਿਰਾਜਮਾਨ ਨੇ ਤੇ ਇੱਕ ਕਵੀ ਆ ਕੇ ਸਿੱਖਾਂ ਨੂੰ ਮਿਲਦਾ ਹੈ। ਸਿੱਖਾਂ ਨੂੰ ਆ ਕੇ ਕਹਿੰਦਾ ਹੈ ਕਿ ਮੈਂ ਇੱਕ ਕਵੀ ਹਾਂ। ਤੇ ਕਈ ਸਿੱਖ ਉਸ ਕਵੀ ਦੇ ਨਾਲ ਮਜ਼ਾਕ ਕਰਦੇ ਨੇ ਕਿ ਤੁਸੀਂ ਕਹਿੰਦੇ ਹੋ ਕਿ ਮੈਂ ਕਵੀ ਹਾਂ, ਕੱਪੜੇ ਤੁਹਾਡੇ ਮੈਲੇ ਨੇ, ਚੱਪਲ ਦਾ ਜੋੜਾ ਜਿਹੜਾ ਹੈ ਉਹ ਵੀ ਤੁਹਾਡਾ ਟੁੱਟਿਆ ਹੋਇਆ ਹੈ, ਤੇ ਤੁਸੀਂ ਕਹਿੰਦੇ ਹੋ ਕਿ ਮੈਂ ਕਵੀ ਹਾਂ। ਤੇ ਕਈ ਸਿੱਖ ਉਸ ਕਵੀ ਦੇ ਨਾਲ ਬੜੇ ਪਿਆਰ ਨਾਲ ਵਰਤਾਵ ਕਰਦੇ ਨੇ, ਬੜੇ ਪਿਆਰ ਦੇ ਨਾਲ ਕਹਿੰਦੇ ਨੇ, ਕੋਈ ਗੱਲ ਨਹੀਂ, ਤੁਸੀਂ ਹੌਸਲਾ ਨਾ ਛੱਡੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਾਮ ਨੂੰ 4 ਵਜੇ ਕਵੀਆਂ ਦਾ ਦਰਬਾਰ ਲਾਉਂਦੇ ਨੇ, ਤੁਸੀਂ ਉਸ ਕਵੀਆਂ ਦੇ ਦਰਬਾਰ ਦੇ ਵਿੱਚ ਸ਼ਾਮਲ ਹੋ ਜਾਓ। ਕੀ ਹੋਇਆ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਤਖਤ ਤੇ ਬਿਰਾਜਮਾਨ ਨੇ, ਉਹ ਕਵੀ ਉਸ ਦਰਬਾਰ ਦੇ ਵਿੱਚ ਸ਼ਾਮਲ ਹੁੰਦਾ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉਸ ਕਵੀ ਨੂੰ ਪੁੱਛਦੇ ਨੇ, ਹਾਂਜੀ, ਤੁਹਾਡਾ ਨਾਮ ਕੀ ਹੈ, ਤੁਹਾਡਾ ਪਿੰਡ ਕਿਹੜਾ ਹੈ? ਤੇ ਕਹਿੰਦਾ ਹੈ, ਮਹਾਰਾਜ, ਗਰੀਬਾਂ ਦੇ ਕਾਹਦੇ ਨਾਮ ਹੁੰਦੇ ਨੇ? ਮਹਾਰਾਜ, ਨਾਮ ਤਾਂ ਅਮੀਰਾਂ ਦੇ ਹੁੰਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਕਹਿੰਦੇ ਨੇ, ਹਾਂਜੀ, ਫਿਰ ਵੀ ਤੁਹਾਡੇ ਮਾਤਾ ਪਿਤਾ ਨੇ ਕੋਈ ਨਾ ਕੋਈ ਤਾਂ ਨਾਮ ਜ਼ਰੂਰ ਰੱਖਿਆ ਹੋਵੇਗਾ ਨਾ? ਤੇ ਕਹਿੰਦਾ ਹੈ, ਮਹਾਰਾਜ, ਮਾਤਾ ਪਿਤਾ ਨੇ ਮੇਰਾ ਨਾਮ ਹੰਸ ਰਾਮ ਰੱਖਿਆ ਸੀ, ਪਰ ਜਦੋਂ ਦੀ ਮੈਂ ਹੋਸ਼ ਸੰਭਾਲੀ ਏ, ਮੈਂ ਆਪਣੇ ਕੰਨਾਂ ਦੇ ਨਾਲ ਆਪਣਾ ਨਾਮ ਕਦੇ ਸੁਣਿਆ ਨਹੀਂ। ਦੁਨੀਆ ਵਾਲੇ ਮੈਨੂੰ ਹੰਸੂ ਹੰਸੂ ਕਹਿੰਦੇ ਨੇ, ਉਰੇ ਆ ਹੰਸੂ, ਕੋਈ ਸੁਣਾ ਕਵਿਤਾ। ਵੈਸੇ ਮੇਰਾ ਮਾਤਾ ਪਿਤਾ ਨੇ ਨਾਮ ਹੰਸ ਰਾਮ ਰੱਖਿਆ ਸੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬੜੇ ਪਿਆਰ ਦੇ ਨਾਲ, ਬੜੇ ਅਦਬ ਦੇ ਨਾਲ ਉਸ ਕਵੀ ਨੂੰ ਕਹਿੰਦੇ ਨੇ, ਹਾਂਜੀ ਕਵੀ ਹੰਸ ਰਾਮ ਜੀ, ਸੁਣਾਓ ਕੋਈ ਕਵਿਤਾ। ਕਵੀ ਹੰਸ ਰਾਮ ਦੇ ਅੱਖਾਂ ਦੇ ਵਿੱਚ ਅੱਥਰੂ ਆਉਂਦੇ ਨੇ, ਹੰਝੂ ਆਉਂਦੇ ਨੇ ਕਿ ਏਡੇ ਵੱਡੇ ਦਾਤੇ ਨੇ ਮੈਨੂੰ ਇੰਨੇ ਪਿਆਰ ਦੇ ਨਾਲ ਬੁਲਾਇਆ ਹੈ, ਇੰਨੇ ਅਦਬ ਦੇ ਨਾਲ ਬੁਲਾਇਆ ਹੈ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਖੁਸ਼ ਹੁੰਦੇ ਨੇ। ਕਵੀ ਹੰਸ ਰਾਮ ਜੀ ਕਵਿਤਾ ਸੁਣਾਉਂਦੇ ਨੇ, ਇੱਕ ਕਵਿਤਾ ਸੁਣਾਉਂਦੇ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਇੱਕ ਹੋਰ ਸੁਣਾਓ। ਏਦਾਂ ਕਰਦਿਆਂ ਕਰਦਿਆਂ ਸਾਰਾ ਦਿਨ ਬਤੀਤ ਹੋ ਜਾਂਦਾ ਏ, ਦੂਜੇ ਕਵੀਆਂ ਦੀ ਵਾਰੀ ਨਹੀਂ ਆਉਂਦੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਸ ਕਵੀ ਤੋਂ ਖੁਸ਼ ਹੋ ਕੇ ਆਪਣੇ ਖਜ਼ਾਨਚੀ ਰਾਮਚੰਦ ਜੀ ਨੂੰ ਆਵਾਜ਼ ਦਿੰਦੇ ਨੇ, ਖਜ਼ਾਨਚੀ ਰਾਮਚੰਦ ਜੀ, ਸਾਡੇ ਕੋਲ ਖਜ਼ਾਨਾ ਕਿੰਨਾ ਪਿਆ ਹੋਇਆ ਹੈ? ਖਜ਼ਾਨਚੀ ਰਾਮਚੰਦ ਜੀ ਕਹਿੰਦੇ ਨੇ, ਮਹਾਰਾਜ, ਸਾਡੇ ਕੋਲ 18,000 ਰਜਤ ਪਨ ਪਿਆ ਹੋਇਆ ਹੈ। ਰਜਤ ਪਨ ਕਹਿੰਦੇ ਨੇ ਚਾਂਦੀ ਦੀਆਂ ਮੋਹਰਾਂ ਨੂੰ। ਮਹਾਰਾਜ, ਸਾਡੇ ਕੋਲ 18,000 ਰਜਤ ਪਨ ਪਿਆ ਹੋਇਆ ਹੈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਖਜ਼ਾਨਚੀ ਰਾਮਚੰਦ ਜੀ, ਇਹ ਸਾਰੇ ਖਜ਼ਾਨੇ ਦੀਆਂ ਪੋਟਲੀਆਂ ਬਣਾ ਦਿਓ, ਇਹ ਸਾਰਾ ਖਜ਼ਾਨਾ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੋ ਗਏ ਉਸ ਕਵੀ ਤੋਂ। ਫਿਰ ਖਜ਼ਾਨਚੀ ਰਾਮਚੰਦ ਜੀ ਨੂੰ ਕਹਿੰਦੇ ਨੇ, ਖਜ਼ਾਨਚੀ ਰਾਮਚੰਦ ਜੀ, ਜਿਹੜਾ ਸਾਨੂੰ ਗਵਾਲੀਅਰ ਦੀ ਧਰਤੀ ਤੋਂ ਹਾਥੀ ਭੇਟਾ ਹੋਇਆ ਸੀ ਨਾ, ਉਹ ਹਾਥੀ ਵੀ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਉਹ ਹਾਥੀ ਵੀ ਕਵੀ ਹੰਸ ਰਾਮ ਜੀ ਨੂੰ ਦੇ ਦਿਓ। ਤੇ ਕਵੀ ਹੰਸ ਰਾਮ ਜੀ ਅੱਖਾਂ ਦੇ ਵਿੱਚੋਂ ਅੱਥਰੂ ਵਗਦੇ ਨੇ, ਹੱਥ ਜੋੜ ਕੇ ਖੜੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੇ ਸੇਵਕਾਂ ਨੂੰ, ਸਿੱਖਾਂ ਨੂੰ ਹੁਕਮ ਲਾਇਆ ਕਿ ਇਹਨਾਂ ਦੇ ਪਿੰਡ ਟਕੌਚ ਛੱਡ ਕੇ ਆਓ। ਬੜੇ ਅਦਬ ਦੇ ਨਾਲ, ਬੜੇ ਸਤਿਕਾਰ ਦੇ ਨਾਲ 11 ਘੋੜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਤਿਆਰ ਕੀਤੇ। ਉਹਨਾਂ ਉੱਪਰ ਖਜ਼ਾਨਾ ਲੱਦਿਆ ਗਿਆ, ਇੱਕ ਘੋੜੇ ਦੇ ਉੱਪਰ ਨਗਾਰਾ ਬੰਨ੍ਹਿਆ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਿੱਖਾਂ ਨੂੰ ਕਿਹਾ ਕਿ ਹਾਥੀ ਦੇ ਉੱਪਰ ਪਾਲਕੀ ਸਜਾਈ ਜਾਵੇ, ਕਵੀ ਹੰਸ ਰਾਮ ਜੀ ਨੂੰ ਉਹਨਾਂ ਦੇ ਪਿੰਡ ਛੱਡ ਕੇ ਆਓ। ਬੜੇ ਸਤਿਕਾਰ ਦੇ ਨਾਲ, ਬੜੇ ਅਦਬ ਦੇ ਨਾਲ ਹਾਥੀ ਤੇ ਸਵਾਰ ਹੋਣ ਲੱਗਦੇ ਨੇ ਕਵੀ ਹੰਸ ਰਾਮ ਜੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਹਿੰਦੇ ਨੇ, ਮਹਾਰਾਜ, ਮੈਂ ਤੁਹਾਡੇ ਕੋਲੋਂ ਖਜ਼ਾਨਾ ਮੰਗਿਆ ਨਹੀਂ ਸੀ, ਤੁਸੀਂ ਖੁਸ਼ ਹੋ ਕੇ ਮੈਨੂੰ ਆਪੇ ਖਜ਼ਾਨਾ ਦਿੱਤਾ ਏ। ਮਹਾਰਾਜ, ਮੈਂ ਤੁਹਾਡੇ ਕੋਲੋਂ ਹਾਥੀ ਮੰਗਿਆ ਨਹੀਂ ਸੀ, ਤੁਸੀਂ ਖੁਸ਼ ਹੋ ਕੇ ਮੈਨੂੰ ਹਾਥੀ ਭੇਟਾ ਕੀਤਾ ਏ। ਦਾਤਿਆ, ਇੱਕ ਚੀਜ਼ ਭਰ ਮੈਂ ਮੰਗ ਕੇ ਲੈਣੀ। ਦੁਨੀਆ ਵਾਲੇ ਹੈਰਾਨ ਹੁੰਦੇ ਨੇ, ਸਿੱਖ ਹੈਰਾਨ ਹੁੰਦੇ ਨੇ, ਇੰਨਾ ਕੁਝ ਮਹਾਰਾਜ ਨੇ ਦੇ ਦਿੱਤਾ, ਹਜੇ ਵੀ ਕਹਿੰਦਾ ਮੈਂ ਇੱਕ ਚੀਜ਼ ਮੰਗ ਕੇ ਲੈਣੀ।
ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਨੇ, ਕਵੀ ਹੰਸ ਰਾਮ ਜੀ, ਤੁਸੀਂ ਹੁਕਮ ਕਰੋ, ਅਸੀਂ ਤੁਹਾਡੇ ਤੇ ਬਹੁਤ ਖੁਸ਼ ਹਾਂ। ਤੁਸੀਂ ਹੁਕਮ ਕਰੋ, ਤੁਹਾਨੂੰ ਕੀ ਚਾਹੀਦਾ ਹੈ? ਕਵੀ ਹੰਸ ਰਾਮ ਜੀ ਕਹਿੰਦੇ ਨੇ, ਮਹਾਰਾਜ, ਮੈਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦਿਓ, ਜੋ ਸਾਨੂੰ ਸਾਰਿਆਂ ਨੂੰ ਮੰਗ ਲੈਣੀ ਚਾਹੀਦੀ ਹੈ। ਮਹਾਰਾਜ, ਮੈਨੂੰ ਆਪਣੇ ਚਰਨਾਂ ਦੇ ਵਿੱਚ ਥਾਂ ਦੇ ਦਿਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਨੇ, ਕਵੀ ਹੰਸ ਰਾਮ ਜੀ, ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਆਉਂਦੇ ਜਾਂਦੇ ਰਹਿਓ, ਗੁਰੂ ਨਾਨਕ ਨਜ਼ਰ ਕਰੇਗਾ, ਤੁਹਾਨੂੰ ਚਰਨਾਂ ਦੇ ਵਿੱਚ ਥਾਂ ਵੀ ਜ਼ਰੂਰ ਮਿਲੇਗੀ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉਹ ਬੋਲ, ਇਤਿਹਾਸ ਇਹ ਕਹਿੰਦਾ ਹੈ ਕਿ 52 ਕਵੀਆਂ ਦੇ ਵਿੱਚ ਕਵੀ ਹੰਸ ਰਾਮ ਜੀ ਦਾ ਨਾਮ ਦਰਜ ਹੈ। ਹਾਥੀ ਤੇ ਸਵਾਰ ਹੋਣ ਲੱਗਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਕਵੀ ਹੰਸ ਰਾਮ ਜੀ ਕਹਿੰਦੇ ਨੇ, ਮਹਾਰਾਜ, ਮੈਂ ਸੁਣਿਆ ਸੀ ਤੁਸੀਂ ਨੀਵਿਆਂ ਨੂੰ ਉੱਚੇ ਕਰ ਦਿੰਦੇ ਹੋ, ਅੱਜ ਮੈਂ ਦੇਖ ਵੀ ਲਿਆ ਏ, ਤੁਸੀਂ ਸੱਚਮੁੱਚ ਨੀਵਿਆਂ ਨੂੰ ਉੱਚੇ ਕਰ ਦਿੰਦੇ ਹੋ। ਨੀਚੈ ਊਚ ਕਰੇ ਮੇਰਾ ਗੋਬਿੰਦ, ਕਾਹੂ ਤੇ ਨਾ ਡਰੈ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਿਵਾਜ ਗੁਸਈਆ ਮੇਰਾ ਮਾਥੈ ਛਤਰ ਧਰੈ। ਮਹਾਰਾਜ, ਤੁਸੀਂ ਸੱਚਮੁੱਚ ਨੀਵਿਆਂ ਨੂੰ ਉੱਚੇ ਕਰ ਦਿੰਦੇ ਹੋ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣੀ ਗਲਵੱਕੜੀ ਦੇ ਵਿੱਚ ਲੈ ਲਿਆ ਕਵੀ ਹੰਸ ਰਾਮ ਜੀ। ਕਵੀ ਹੰਸ ਰਾਮ ਜੀ ਹਾਥੀ ਤੇ ਸਵਾਰ ਹੁੰਦੇ ਨੇ। ਰਸਤੇ ਦੇ ਵਿੱਚ ਇੱਕ ਜੰਗਲ ਆਉਂਦਾ ਹੈ। ਜਦੋਂ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਰਵਾਨਾ ਹੁੰਦੇ ਨੇ, ਰਸਤੇ ਦੇ ਵਿੱਚ ਇੱਕ ਜੰਗਲ ਆਉਂਦਾ ਹੈ। ਉਸ ਜੰਗਲ ਦੇ ਵਿੱਚ ਕਿਰਪਾਲ ਚੰਦ ਟਕੌਚੀਆ, ਟਕੌਚ ਪਿੰਡ ਦਾ ਰਹਿਣ ਵਾਲਾ, ਜੰਗਲ ਦੇ ਵਿੱਚ ਸ਼ਿਕਾਰ ਕਰਨ ਵਾਸਤੇ ਆਉਂਦਾ ਹੈ ਤੇ ਕੀ ਦੇਖਦਾ ਹੈ? ਕਿਸੇ ਰਿਆਸਤ ਦਾ ਰਾਜਾ ਜਾ ਰਿਹਾ ਹੈ। ਅੱਗੇ ਜਾ ਕੇ ਖੜ੍ਹ ਜਾਂਦਾ ਹੈ। ਕਵੀ ਹੰਸ ਰਾਮ ਜੀ ਨੂੰ ਜਾ ਕੇ ਪੁੱਛਦਾ ਹੈ, ਤੁਸੀਂ ਕਿਸੇ ਰਿਆਸਤ ਦੇ ਰਾਜੇ ਹੋ? ਤੇ ਕਵੀ ਹੰਸ ਰਾਮ ਜੀ ਹੈਰਾਨ ਹੋ ਜਾਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਯਾਦ ਕਰਦੇ ਨੇ, ਵਾਹ ਦਾਤਿਆ, ਜਿਸ ਦੀ ਰਿਆਸਤ ਦੇ ਵਿੱਚ ਮੈਨੂੰ ਕੋਈ ਕੌਡੀਓਂ ਕੌਡਾ ਨਹੀਂ ਸੀ ਜਾਣਦਾ, ਅੱਜ ਉਹ ਰਾਜਾ ਕਹਿ ਰਿਹਾ ਹੈ ਕਿ ਤੁਸੀਂ ਕਿਸੇ ਰਿਆਸਤ ਦੇ ਰਾਜੇ ਹੋ। ਕਿਰਪਾਲ ਚੰਦ ਟਕੌਚੀਆ ਫੇਰ ਕਹਿੰਦਾ ਹੈ, ਤੁਸੀਂ ਕਿਸੇ ਰਿਆਸਤ ਦੇ ਰਾਜੇ ਹੋ? ਤੇ ਕਵੀ ਹੰਸ ਰਾਮ ਜੀ ਬੜੇ ਪਿਆਰ ਨਾਲ ਜਵਾਬ ਦਿੰਦੇ ਨੇ, ਮੈਂ ਕੋਈ ਰਾਜਾ ਨਹੀਂ ਹਾਂ, ਮੈਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਦਾ ਮੰਗਤਾ ਜਾ ਰਿਹਾ ਹਾਂ। ਹੈਰਾਨ ਹੋ ਜਾਂਦਾ ਹੈ ਕਿਰਪਾਲ ਚੰਦ ਟਕੌਚੀਆ ਵੀ ਜੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਘਰ ਦੇ ਮੰਗਤੇ ਜਿਹੜੇ ਨੇ ਹਾਥੀਆਂ ਤੇ ਸਵਾਰ ਹੋ ਕੇ ਜਾਂਦੇ ਨੇ, ਹਾਥੀਆਂ ਤੇ ਬੈਠ ਕੇ ਜਾਂਦੇ ਨੇ, ਤੇ ਉਹ ਦਾਤਾ ਕਿੰਨਾ ਵੱਡਾ ਹੋਵੇਗਾ। ਦੀਨ ਦੁਨੀ ਦਾ ਪਾਤਸ਼ਾਹ, ਪਾਤਸ਼ਾਹ, ਪਾਤਸ਼ਾਹ ਅਡੋਲਾ, ਇੰਨਾ ਵੱਡਾ ਦਾਤਾ ਹੈ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ।
ਤੇ ਬੜੇ ਪਿਆਰ ਦੇ ਨਾਲ, ਸਤਿਕਾਰ ਦੇ ਨਾਲ ਹੱਥ ਜੋੜ ਕੇ ਖੜਾ ਹੁੰਦਾ ਹੈ ਕਿਰਪਾਲ ਚੰਦ ਕਟੋਚੀਆ। ਤੇ ਸਮਾਂ ਆਉਂਦਾ ਏ ਕਿ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਜਾ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਦੀਦਾਰੇ ਕਰਕੇ ਨਿਹਾਲ ਹੋ ਜਾਂਦਾ ਹੈ। ਸੋ ਸਤਿਗੁਰੂ ਜੀ ਧਨਾਸਰੀ ਰਾਗ ਦੇ ਵਿੱਚ ਵੀ ਸਾਨੂੰ ਸਮਝਾ ਰਹੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਜੋ ਵੀ ਅਸੀਂ ਸਤਿਗੁਰਾਂ ਦੇ ਕੋਲੋਂ ਨੀਵੇਂ ਹੋ ਕੇ ਮੰਗਦੇ ਹਾਂ, ਨਾਨਕ ਦਾਸ ਮੁਖ ਤੇ ਜੋ ਬੋਲੇ, ਈਹਾ ਊਹਾ ਸੱਚ ਹੋਵੈ। ਫਿਰ ਸਤਿਗੁਰੂ ਜੀ ਸਾਡੀਆਂ ਇੱਛਾਵਾਂ ਨੂੰ ਪੂਰੀਆਂ ਕਰਦੇ ਨੇ। ਉਹ ਸੱਚ।